ਮੈਨੂੰ ਅੱਜ ਵੀ ਚੰਗੇ ਤਰੀਕੇ ਨਾਲ ਯਾਦ ਹੈ ਜਦੋਂ ਮੀਂਹ ਪੈਣਾ ਸ਼ੁਰੂ ਹੋ ਗਿਆ ਸੀ ਤੇ ਲਗਾਤਾਰ ਪੈ ਰਿਹਾ ਸੀ। ਨਿਸ਼ਾ ਉਸ ਸਮੇਂ 19 ਸਾਲਾਂ ਦੀ ਸੀ ਤੇ ਮੇਰੇ ਕੋਲ ਟਿਊਸ਼ਨ ਪੜ੍ਹਨ ਆਉਂਦੀ ਸੀ ਅਤੇ ਆਪਣੇ ਘਰ ਉਸ ਦਿਨ ਉਹ ਨਹੀਂ ਜਾ ਸਕੀ ਸੀ। ਉਸ ਦੇ ਘਰਦਿਆਂ ਨੇ ਵੀ ਫੋਨ ਕਰ ਦਿੱਤਾ ਸੀ ਕਿ ਅੱਜ ਮੌਸਮ ਖਰਾਬ ਹੈ ਤੇ ਮੀਂਹ ਬਹੁਤ ਜ਼ਿਆਦਾ ਪੈ ਰਿਹਾ ਹੈ ਤੇ ਨਿਸ਼ਾ ਤੇਰੀ ਮੰਮੀ ਕੋਲ ਰੁਕ ਜਾਊਗੀ। ਮੀਂਹ ਸੀ ਕਿ ਰੁਕਣ ਦਾ ਨਾਂ ਨਹੀਂ ਲੈ ਰਿਹਾ ਸੀ, ਇਸ ਲਈ ਉਸ ਦਾ ਜਾਣਾ ਮੁਸ਼ਕਲ ਸੀ ਤੇ ਮੈਂ ਪਤਾ ਨਹੀਂ ਕਿੱਦਾਂ ਉਹਨਾਂ ਦੀ ਗੱਲ ਉੱਤੇ ਹਾਂ ਕਰ ਦਿੱਤੀ, ਜਦੋਂ ਕਿ ਮੈਂ ਜਾਣਦਾ ਸੀ ਕਿ ਅੱਜ ਮੇਰੀ ਮਾਂ ਘਰ ਨਹੀਂ ਸੀ। ਫਿਰ ਵੀ ਮੈਂ ਨਿਸ਼ਾ ਲਈ ਹਾਂ ਕਰ ਦਿੱਤੀ ਤੇ ਉਹਨਾਂ ਨੂੰ ਕੁਝ ਵੀ ਨਹੀਂ ਦੱਸਿਆ। ਇਸ ਤਰ੍ਹਾਂ ਨਿਸ਼ਾ ਸਾਡੇ ਕੋਲ ਰਹਿ ਗਈ ਸੀ, ਕਿਉਂਕਿ ਮੇਰੀ ਮਾਂ ਤਾਂ ਵਿਆਹ ਵਿੱਚ ਗਈ ਹੋਈ ਸੀ ਅਤੇ ਜੇ ਉਹ ਆਉਣਾ ਵੀ ਚਾਹੁੰਦੀ ਤਾਂ ਨਹੀਂ ਆ ਸਕਣਾ ਸੀ, ਕਿਉਂਕਿ ਮੀਂਹ ਸਵੇਰ ਤੋਂ ਪੈ ਰਿਹਾ ਸੀ ਤੇ ਮੇਰੇ ਉੱਤੇ ਭੂਤ ਸਵਾਰ ਸੀ। ਮੇਰੇ ਅੰਦਰ ਦਾ ਜਾਨਵਰ ਨਿਸ਼ਾ ਨੂੰ ਵੇਖ ਕੇ ਜਾਗ ਗਿਆ ਸੀ ਅਤੇ ਮੈਂ ਨਾ ਚਾਹੁੰਦੇ ਹੋਏ ਵੀ ਉਸ ਨੂੰ ਯਕੀਨ ਦਿਵਾਇਆ ਕਿ ਉਹ ਚਿੰਤਾ ਨਾ ਕਰੇ ਅਤੇ ਮੈਂ ਉਸ ਦੇ ਨਾਲ ਹਾਂ। ਮੈਂ ਉਸ ਨੂੰ ਇਸ ਤਰੀਕੇ ਨਾਲ ਵੇਖ ਰਿਹਾ ਸੀ ਜਿੱਦਾਂ ਮੈਂ ਉਸ ਨੂੰ ਪਤਾ ਨਹੀਂ ਕਿੱਦਣ ਦਾ ਪਾਉਣਾ ਚਾਹੁੰਦਾ ਹੋਵਾਂ। ਮੇਰੀਆਂ ਨਜ਼ਰਾਂ ਉਸ ਉੱਤੇ ਟਿਕੀਆਂ ਹੋਈਆਂ ਸੀ। ਮੈਨੂੰ ਬਹੁਤ ਅਜੀਬ ਲੱਗ ਰਿਹਾ ਸੀ ਕਿ ਨਿਸ਼ਾ ਨੂੰ ਕੋਈ ਫਰਕ ਨਹੀਂ ਪੈ ਰਿਹਾ ਸੀ ਕਿ ਮੇਰੀ ਮਾਂ ਘਰ ਹੈ ਵੀ ਜਾਂ ਨਹੀਂ। ਉਸ ਦੇ ਪਿਓ ਦਾ ਫੋਨ ਆਇਆ ਤਾਂ ਉਸ ਨੇ ਝੂਠ ਹੀ ਬੋਲ ਦਿੱਤਾ ਕਿ ਹਾਂਜੀ, ਮੈਂ ਆਂਟੀ ਦੇ ਕੋਲ ਹੀ ਬੈਠੀ ਹਾਂ ਤੇ ਉਹਨਾਂ ਦੇ ਨਾਲ ਹੀ ਰਵਾਂਗੀ, ਤੁਸੀਂ ਚਿੰਤਾ ਨਾ ਕਰੋ। ਸਵੇਰ ਦਾ ਮੀਂਹ ਰੁਕਣ ਦਾ ਨਾਂ ਨਹੀਂ ਲੈ ਰਿਹਾ ਸੀ, ਪਰ ਨਿਸ਼ਾ ਨੇ ਕਹਿ ਦਿੱਤਾ ਕਿ ਸਵੇਰੇ ਮੀਂਹ ਰੁਕ ਜਾਊਗਾ ਤਾਂ ਮੈਂ ਆਪੇ ਘਰ ਆ ਜਾਵਾਂਗੀ। ਉਸ ਦਾ ਪਿਓ ਵੀ ਬੇਫਿਕਰ ਹੋ ਗਿਆ ਸੀ ਤੇ ਉਹ ਅੱਜ ਦੀ ਰਾਤ ਮੇਰੇ ਨਾਲ ਰਹਿਣਾ ਚਾਹੁੰਦੀ ਸੀ ਤੇ ਮੈਂ ਇਹ ਗੱਲ ਸੁਣ ਕੇ ਬਹੁਤ ਖੁਸ਼ ਸੀ। ਜਦੋਂ ਉਹ ਮੇਰੇ ਕੋਲ ਆ ਕੇ ਬੈਠੀ ਤਾਂ ਉਸ ਦੇ ਸਰੀਰ ਦੀ ਖੁਸ਼ਬੂ ਨੇ ਮੈਨੂੰ ਪਾਗਲ ਕਰ ਦਿੱਤਾ ਸੀ। ਨਿਸ਼ਾ ਘਰ ਵਿੱਚ ਇੱਦਾਂ ਘੁੰਮ ਰਹੀ ਸੀ, ਪਤਾ ਨਹੀਂ ਜਿੱਦਾਂ ਇਹ ਘਰ ਉਸ ਦਾ ਹੀ ਹੋਵੇ, ਬਿਲਕੁਲ ਬੇਪਰਵਾਹ ਤੇ ਬੇਫਿਕਰ ਹੋ ਕੇ। ਉਸ ਨੂੰ ਕੋਈ ਫਿਕਰ ਨਹੀਂ ਸੀ ਕਿ ਘਰ ਵਿੱਚ ਉਹ ਮੇਰੇ ਨਾਲ ਸੀ ਤੇ ਘਰ ਵਿੱਚ ਹੋਰ ਕੋਈ ਵੀ ਨਹੀਂ ਸੀ। ਉਹ ਬੜੀ ਬੇਪਰਵਾਹ ਸੀ ਤੇ ਨਾਲੇ ਖੁਸ਼ ਵੀ ਸੀ। ਮੈਂ ਉਸ ਨੂੰ ਆਪਣੀ ਭੈਣ ਦੇ ਕੱਪੜੇ ਦਿੱਤੇ ਤੇ ਕਿਹਾ ਕਿ ਤੂੰ ਇਸ ਨੂੰ ਬਦਲ ਲੈ, ਉਦੋਂ ਤੱਕ ਮੈਂ ਕੁਝ ਖਾਣ ਲਈ ਲੈ ਕੇ ਆਉਂਦਾ ਹਾਂ। ਨਿਸ਼ਾ ਨੇ ਹਾਂ ਕਰ ਦਿੱਤੀ। ਜਦੋਂ ਕੱਪੜੇ ਬਦਲ ਕੇ ਬਾਹਰ ਆਈ ਤਾਂ ਜਿੱਦਾਂ ਕੋਈ ਪਰੀ ਹੋਵੇ, ਬਹੁਤ ਹੀ ਜ਼ਿਆਦਾ ਸੋਹਣੀ ਲੱਗ ਰਹੀ ਸੀ ਅਤੇ ਮੈਂ ਉਸ ਨੂੰ ਦੇਖਦਾ ਹੀ ਰਹਿ ਗਿਆ ਸੀ। ਉਸ ਦੀ ਖੂਬਸੂਰਤੀ ਬਹੁਤ ਜ਼ਿਆਦਾ ਸੀ। ਉਸ ਨੇ ਬੜੀ ਸੋਹਣੀ ਨਾਈਟ ਡਰੈਸ ਪਾਈ ਹੋਈ ਸੀ, ਜਿਸ ਵਿੱਚੋਂ ਉਸ ਦਾ ਗੋਰਾ ਸਰੀਰ ਦਿਸ ਰਿਹਾ ਸੀ ਅਤੇ ਮੈਂ ਉਸ ਨੂੰ ਵੇਖ ਕੇ ਬੇਕਾਬੂ ਹੋ ਰਿਹਾ ਸੀ। ਉਸ ਦੇ ਲੰਬੇ ਵਾਲ, ਮੋਟੀਆਂ ਅੱਖਾਂ ਤੇ ਗੋਰਾ ਰੰਗ, ਜਿੱਦਾਂ ਕੋਈ ਪਰੀ ਹੋਵੇ, ਕਿਸੇ ਅਪਸਰਾ ਤੋਂ ਘੱਟ ਨਹੀਂ ਲੱਗ ਰਹੀ ਸੀ ਤੇ ਮੈਨੂੰ ਧਿਆਨ ਨਾਲ ਵੇਖ ਰਹੀ ਸੀ, ਜਿਵੇਂ ਪੁੱਛ ਰਹੀ ਹੋਵੇ ਕਿ ਮੈਂ ਕਿੱਦਾਂ ਦੀ ਲੱਗ ਰਹੀ ਹਾਂ। ਅਤੇ ਜਿੱਦਾਂ ਮੈਨੂੰ ਅਹਿਸਾਸ ਹੋਇਆ ਉਹ ਮੇਰੇ ਵੱਲ ਵੇਖ ਰਹੀ ਸੀ, ਮੈਂ ਉਸ ਨੂੰ ਪੁੱਛਿਆ ਕਿ ਕੀ ਹੋਇਆ, ਕਿਉਂਕਿ ਮੈਂ ਵੀ ਉਸ ਵੱਲ ਹੀ ਵੇਖ ਰਿਹਾ ਸੀ। ਮੈਂ ਉਸ ਨੂੰ ਵੇਖ ਕੇ ਚੌਂਕ ਗਿਆ ਸੀ ਅਤੇ ਉਸ ਨੂੰ ਪੁੱਛਣ ਲੱਗਾ ਕਿ ਤੂੰ ਕੌਫੀ ਪੀਣੀ ਪਸੰਦ ਕਰਦੀ ਹੈ?
ਤਾਂ ਮੈਂ ਉਸ ਨੂੰ ਇਹ ਸਭ ਕੁਝ ਪੁੱਛ ਰਿਹਾ ਸੀ ਤਾਂ ਉਸ ਨੇ ਝੱਟ ਕਹਿ ਦਿੱਤਾ ਕਿ ਤੁਸੀਂ ਰੁਕੋ। ਉਸ ਨੇ ਮੇਰੇ ਦੋਨੋਂ ਹੱਥ ਆਪਣੇ ਹੱਥਾਂ ਵਿੱਚ ਲਿੱਤੇ ਤੇ ਕਿਹਾ ਕਿ ਮੈਂ ਤੁਹਾਡੇ ਲਈ ਕੌਫੀ ਬਣਾਉਂਦੀ ਹਾਂ, ਤੁਸੀਂ ਜ਼ਿੰਦਗੀ ਵਿੱਚ ਕਦੇ ਇੰਨੀ ਸਵਾਦ ਕੌਫੀ ਨਹੀਂ ਪੀਤੀ ਹੋਣੀ। ਮੇਰੀ ਮਾਂ ਨੂੰ ਮੇਰੇ ਹੱਥਾਂ ਦੀ ਬਣੀ ਕੌਫੀ ਬਹੁਤ ਪਸੰਦ ਆਉਂਦੀ ਹੈ ਤੇ ਮੇਰੀ ਮਾਂ ਨੇ ਹੀ ਮੈਨੂੰ ਕੌਫੀ ਬਣਾਉਣੀ ਸਿਖਾਈ ਹੈ। ਉਸ ਦੇ ਹੱਥ ਲਾਉਂਦੇ ਹੀ ਮੇਰੇ ਸਰੀਰ ਦੇ ਵਿੱਚ ਜਿੱਦਾਂ ਅੱਗ ਲੱਗ ਗਈ ਸੀ। ਬਿਨਾਂ ਕੁਝ ਕਹੇ ਮੈਂ ਇੱਕ ਪਾਸੇ ਜਾ ਕੇ ਬੈਠ ਗਿਆ ਸੀ ਅਤੇ ਨਿਸ਼ਾ ਕਹਿਣ ਲੱਗੀ, ਤੁਸੀਂ ਚਿੰਤਾ ਨਾ ਕਰੋ, ਮੈਂ ਤੁਹਾਡੇ ਲਈ ਕੌਫੀ ਬਣਾ ਕੇ ਲਿਆਉਂਦੀ ਹਾਂ ਤੇ ਮੈਂ ਬਹੁਤ ਹੀ ਸਵਾਦ ਕੌਫੀ ਬਣਾਵਾਂਗੀ। ਮੈਂ ਉਸ ਦੀ ਗੱਲ ਸੁਣ ਕੇ ਇੱਕ ਪਾਸੇ ਹੋ ਗਿਆ ਸੀ ਅਤੇ ਉਹ ਰਸੋਈ ਵਿੱਚ ਜਾ ਕੇ ਕੌਫੀ ਬਣਾ ਰਹੀ ਸੀ ਤੇ ਮੇਰੇ ਵੱਲ ਵੇਖ ਕੇ ਮੁਸਕਰਾ ਰਹੀ ਸੀ। ਅੱਜ ਮੈਨੂੰ ਬਹੁਤ ਗੱਲਾਂ ਪਤਾ ਲੱਗੀਆਂ ਸੀ ਕਿ ਨਿਸ਼ਾ ਕਿੰਨੀ ਪਿਆਰੀ ਹੈ, ਉਸ ਦਾ ਸੁਭਾਅ ਕਿੰਨਾ ਵਧੀਆ ਹੈ। ਨਹੀਂ ਤਾਂ ਇਸ ਤੋਂ ਪਹਿਲਾਂ ਉਹ ਟਿਊਸ਼ਨ ਪੜ੍ਹਨ ਆਉਂਦੀ ਤੇ ਟਿਊਸ਼ਨ ਪੜ੍ਹ ਕੇ ਸਿੱਧੀ ਚਲੀ ਜਾਂਦੀ ਸੀ। ਕਦੀ ਗੱਲ ਕਰਨ ਦਾ ਮੌਕਾ ਹੀ ਨਹੀਂ ਮਿਲਦਾ ਸੀ। ਬਸ ਅੱਜ ਪਹਿਲੀ ਵਾਰੀ ਸੀ ਜਦੋਂ ਅਸੀਂ ਇੰਨੀ ਖੁੱਲ੍ਹ ਕੇ ਗੱਲ ਕੀਤੀ ਸੀ। ਸਾਡੀ ਗੱਲ ਘੱਟ ਹੀ ਹੁੰਦੀ ਸੀ। ਉਸ ਤੋਂ ਬਾਅਦ ਅਸੀਂ ਦੋਨਾਂ ਨੇ ਕਾਫੀ ਪੀਤੀ ਤੇ ਆਪਣੇ ਆਪਣੇ ਕਮਰੇ ਵਿੱਚ ਸੌਣ ਲਈ ਚਲੇ ਗਏ ਸੀ। ਬਾਹਰ ਬਹੁਤ ਤੇਜ਼ ਮੀਂਹ ਤੇ ਬਿਜਲੀ ਕੜਕ ਰਹੀ ਸੀ ਤੇ ਮੀਂਹ ਬਹੁਤ ਜ਼ੋਰਾਂ ਦੀ ਪੈ ਰਿਹਾ ਸੀ। ਬਿਜਲੀ ਦੀ ਕੜਕ ਕਰਕੇ ਮੈਨੂੰ ਨੀਂਦ ਨਹੀਂ ਆ ਰਹੀ ਸੀ। ਲੱਗਦਾ ਸੀ ਜਿੱਦਾਂ ਕੋਈ ਤੂਫਾਨ ਆਉਣ ਵਾਲਾ ਤੇ ਅਜੀਬ ਹੀ ਮਹਿਸੂਸ ਹੋ ਰਿਹਾ ਸੀ। ਪਰ ਮੇਰੇ ਅੰਦਰ ਦਾ ਜਿਹੜਾ ਤੂਫਾਨ ਸੀ ਉਹ ਸ਼ਾਂਤ ਨਹੀਂ ਹੋ ਰਿਹਾ ਸੀ, ਉਹ ਥੋੜ੍ਹਾ ਘੱਟ ਜ਼ਰੂਰ ਹੋ ਗਿਆ ਸੀ ਅਤੇ ਮੈਨੂੰ ਨੀਂਦ ਵੀ ਨਹੀਂ ਆ ਰਹੀ ਸੀ। ਮੈਂ ਸੋਚ ਰਿਹਾ ਸੀ ਕਿ ਨਿਸ਼ਾ ਸੌਂ ਗਈ ਹੋਣੀ ਕਿ ਨਹੀਂ। ਮੇਰਾ ਬਾਰ-ਬਾਰ ਉਸ ਵਿੱਚ ਹੀ ਧਿਆਨ ਜਾ ਰਿਹਾ ਸੀ ਤੇ ਮੇਰਾ ਦਿਲ ਕਰ ਰਿਹਾ ਸੀ ਕਿ ਮੈਂ ਉਸ ਨੂੰ ਜਾ ਕੇ ਵੇਖਾਂ ਕਿ ਆਖਰ ਉਹ ਸੁੱਤੀ ਹੈ ਜਾਂ ਨਹੀਂ। ਮੇਰਾ ਦਿਲ ਉਸ ਕੋਲ ਜਾਣ ਨੂੰ ਕਰ ਰਿਹਾ ਸੀ, ਸੋਚ ਰਿਹਾ ਸੀ ਉਸ ਨੂੰ ਆਪਣੀਆਂ ਬਾਹਾਂ ਵਿੱਚ ਭਰ ਲਵਾਂ। ਪਰ ਮੈਂ ਕੀ ਕਰ ਸਕਦਾ ਸੀ, ਮੇਰੇ ਵਿੱਚ ਹਿੰਮਤ ਨਹੀਂ ਹੋ ਰਹੀ ਸੀ ਇਹ ਸਭ ਕੁਝ ਕਰਨ ਦੀ। ਬਸ ਸੋਚ ਕੇ ਹੀ ਚੁੱਪ ਰਹਿ ਗਿਆ ਸੀ ਕਿ ਇੰਨੇ ਵਿੱਚ ਹੀ ਦਰਵਾਜ਼ਾ ਖੜਕਿਆ। ਜਿੱਦਾਂ ਹੀ ਮੈਂ ਜਾ ਕੇ ਦਰਵਾਜ਼ਾ ਖੋਲ੍ਹਿਆ, ਸਾਹਮਣੇ ਨਿਸ਼ਾ ਖੜ੍ਹੀ ਸੀ। ਮੈਨੂੰ ਪਤਾ ਸੀ ਕਿ ਦਰਵਾਜ਼ਾ ਨਿਸ਼ਾ ਨੇ ਹੀ ਖੜਕਾਇਆ ਹੈ, ਕਿਉਂਕਿ ਸਾਡੇ ਘਰ ਵਿੱਚ ਮੇਰੇ ਤੇ ਉਸ ਦੇ ਬਿਨਾਂ ਹੋਰ ਕੋਈ ਵੀ ਨਹੀਂ ਸੀ। ਮੈਂ ਉੱਠ ਕੇ ਦਰਵਾਜ਼ਾ ਖੋਲ੍ਹਿਆ ਤਾਂ ਉਸ ਨੇ ਮੈਨੂੰ ਕਿਹਾ ਕਿ ਮੈਨੂੰ ਬਹੁਤ ਡਰ ਲੱਗ ਰਿਹਾ ਹੈ। ਉਸ ਨੇ ਮੇਰਾ ਹੱਥ ਫੜ ਲਿਆ ਤੇ ਮੇਰੇ ਗਲੇ ਲੱਗ ਕੇ ਕਹਿਣ ਲੱਗੀ ਕਿ ਮੈਨੂੰ ਬਿਜਲੀ ਦੀ ਆਵਾਜ਼ ਤੋਂ ਬਹੁਤ ਡਰ ਲੱਗਦਾ ਹੈ ਅਤੇ ਮੈਨੂੰ ਨੀਂਦ ਨਹੀਂ ਆ ਰਹੀ ਤੇ ਮੈਨੂੰ ਹਨੇਰੇ ਤੋਂ ਵੀ ਡਰ ਲੱਗਦਾ ਹੈ, ਇਸ ਲਈ ਮੈਂ ਇਕੱਲੀ ਨਹੀਂ ਸੌਂ ਸਕਦੀ, ਮੈਂ ਤੁਹਾਡੇ ਨਾਲ ਸੌਣਾ ਚਾਹੁੰਦੀ ਹਾਂ। ਮੈਂ ਉਸ ਦੀ ਗੱਲ ਸੁਣ ਕੇ ਹੈਰਾਨ ਰਹਿ ਗਿਆ ਸੀ ਤੇ ਉਸ ਨੂੰ ਹਾਂ ਕਰ ਦਿੱਤੀ ਤੇ ਇੱਕ ਪਾਸੇ ਸੌਣ ਲਈ ਇਸ਼ਾਰਾ ਕਰ ਦਿੱਤਾ। ਜਦੋਂ ਮੈਂ ਉਸ ਨੂੰ ਬੈੱਡ ਦੇ ਇੱਕ ਪਾਸੇ ਸੌਣ ਲਈ ਇਸ਼ਾਰਾ ਕੀਤਾ ਤਾਂ ਉਹ ਬੈੱਡ ਦੇ ਇੱਕ ਪਾਸੇ ਜਾ ਕੇ ਲੰਮੀ ਪੈ ਗਈ ਸੀ ਅਤੇ ਦੂਜੇ ਪਾਸੇ ਦਰਵਾਜ਼ਾ ਬੰਦ ਕਰ ਦਿੱਤਾ ਸੀ ਤੇ ਮੈਂ ਵੀ ਲੰਮਾ ਪੈ ਗਿਆ ਸੀ। ਪਰ ਮੈਨੂੰ ਨੀਂਦ ਨਹੀਂ ਆ ਰਹੀ ਸੀ, ਮੇਰਾ ਧਿਆਨ ਉਸ ਵਿੱਚ ਹੀ ਜਾ ਰਿਹਾ ਸੀ। ਮੈਂ ਉਸ ਨੂੰ ਸੁੱਤੀ ਪਈ ਨੂੰ ਵੇਖ ਰਿਹਾ ਸੀ ਕਿ ਉਹ ਸੁੱਤੀ ਪਈ ਕਿੰਨੀ ਸੋਹਣੀ ਲੱਗ ਰਹੀ ਸੀ। ਉਹ ਬੈੱਡ ਉੱਤੇ ਨਾਈਟ ਸੂਟ ਵਿੱਚ ਪਈ ਸੀ ਅਤੇ ਬਹੁਤ ਜ਼ਿਆਦਾ ਸੋਹਣੀ ਲੱਗ ਰਹੀ ਸੀ। ਬਾਹਰ ਬਿਜਲੀ ਬਹੁਤ ਜ਼ੋਰਾਂ ਦੀ ਕੜਕ ਰਹੀ ਸੀ ਤੇ ਉਸ ਦੀ ਆਵਾਜ਼ ਸੁਣ ਕੇ ਉਸ ਨੇ ਝੱਟ ਨਾਲ ਅੱਖਾਂ ਖੋਲ੍ਹ ਲਈਆਂ ਤੇ ਉਹ ਮੇਰੇ ਕੋਲ ਆ ਕੇ ਮੇਰੇ ਨਾਲ ਲੱਗ ਕੇ ਲਿਪਟ ਕੇ ਸੌਂ ਗਈ ਤੇ ਕਹਿਣ ਲੱਗੀ ਕਿ ਮੈਂ ਇੱਦਾਂ ਹੀ ਸੌਣਾ ਹੈ, ਮੈਨੂੰ ਬਹੁਤ ਡਰ ਲੱਗ ਰਿਹਾ ਹੈ। ਮੇਰੀ ਅੰਦਰ ਤੱਕ ਰੂਹ ਕੰਬ ਗਈ ਸੀ। ਮੈਂ ਉਸ ਨੂੰ ਕਿਹਾ ਕਿ ਨਿਸ਼ਾ, ਤੂੰ ਇਹ ਕੀ ਕਰ ਰਹੀ ਹੈ, ਇਹ ਚੀਜ਼ ਸਹੀ ਨਹੀਂ। ਉਸ ਨੇ ਕਿਹਾ, ਮੈਂ ਤੁਹਾਨੂੰ ਬੇਨਤੀ ਕਰਦੀ ਹਾਂ, ਮੈਨੂੰ ਬਹੁਤ ਜ਼ਿਆਦਾ ਡਰ ਲੱਗ ਰਿਹਾ ਹੈ ਤੇ ਮੈਨੂੰ ਇੱਦਾਂ ਹੀ ਸੌਣ ਦੀ ਆਦਤ ਹੈ। ਮੈਂ ਉਸ ਨੂੰ ਕੁਝ ਨਹੀਂ ਕਹਿ ਪਾਇਆ, ਬਸ ਚੁੱਪ ਕਰਕੇ ਪਿਆ ਰਿਹਾ, ਪਰ ਉਸ ਨੂੰ ਆਪਣੇ ਕੰਬਲ ਵਿੱਚ ਪਾ ਲਿਆ ਸੀ। ਉਸ ਨੂੰ ਆਪਣੇ ਨਾਲ ਪਾਉਣ ਨਾਲ ਬਹੁਤ ਦੇਰ ਤੱਕ ਉਹ ਮੇਰੇ ਸੀਨੇ ਨਾਲ ਲੱਗੀ ਰਹੀ, ਕਿਉਂਕਿ ਉਸ ਨੂੰ ਬਿਜਲੀ ਤੋਂ ਡਰ ਲੱਗਦਾ ਸੀ ਤੇ ਇੱਦਾਂ ਹੀ ਪਈ ਰਹੀ। ਫਿਰ ਮੈਨੂੰ ਵੀ ਲੱਗਾ ਜਿੱਦਾਂ ਉਹ ਮੈਨੂੰ ਵੇਖ ਰਹੀ ਹੋਵੇ। ਜਿੱਦਾਂ ਹੀ ਮੈਂ ਉਸ ਦੇ ਵੱਲ ਵੇਖਿਆ ਤਾਂ ਉਸ ਦੀਆਂ ਅੱਖਾਂ ਖੁੱਲ੍ਹੀਆਂ ਸੀ ਅਤੇ ਉਹ ਮੇਰੇ ਵੱਲ ਹੀ ਬੜੇ ਧਿਆਨ ਨਾਲ, ਬੜੇ ਹੀ ਅਜੀਬ ਤਰੀਕੇ ਨਾਲ ਉਹ ਮੇਰੇ ਵੱਲ ਵੇਖ ਰਹੀ ਸੀ ਅਤੇ ਮੈਂ ਉਸ ਨੂੰ ਦੇਖ ਕੇ ਮੁਸਕਰਾਉਣ ਲੱਗਾ। ਉਹ ਮੇਰੇ ਨਾਲ ਸੀ। ਮੈਂ ਉਸ ਨੂੰ ਪੁੱਛਿਆ ਕਿ ਤੂੰ ਠੀਕ ਹੈ, ਤਾਂ ਉਸ ਨੇ ਆਪਣੇ ਦੋਨਾਂ ਹੱਥਾਂ ਨਾਲ ਮੈਨੂੰ ਆਪਣੇ ਵੱਲ ਖਿੱਚ ਲਿਆ ਅਤੇ ਉਸ ਤੋਂ ਬਾਅਦ ਮੈਂ ਆਪਣੇ ਆਪ ਤੋਂ ਬੇਕਾਬੂ ਹੋ ਗਿਆ ਸੀ ਅਤੇ ਆਪਣਾ ਕਾਬੂ ਖੋ ਬੈਠਾ ਸੀ। ਮੈਂ ਉਸ ਦੀਆਂ ਬਾਹਾਂ ਦੇ ਵਿੱਚ ਚਲਾ ਗਿਆ ਸੀ ਤੇ ਮੈਂ ਉਸ ਨੂੰ ਵਾਰ-ਵਾਰ ਪਰੇ ਹੋਣ ਲਈ ਕਹਿ ਰਿਹਾ ਸੀ। ਉਸ ਨੂੰ ਪੁੱਛਿਆ ਕਿ ਨਿਸ਼ਾ, ਤੂੰ ਇਹ ਕੀ ਕਰ ਰਹੀ ਹੈ, ਮੈਨੂੰ ਬਹੁਤ ਚੰਗੀ ਲੱਗਦੀ ਹੈ, ਕੀ ਮੈਂ ਤੈਨੂੰ ਪਸੰਦ ਕਰਦਾ। ਅਤੇ ਉਸ ਨੇ ਆਪਣੇ ਦੋਨੋਂ ਹੱਥ ਮੇਰੇ ਮੂੰਹ 'ਤੇ ਰੱਖ ਦਿੱਤੇ ਅਤੇ ਕਹਿਣ ਲੱਗੀ ਕਿ ਮੈਨੂੰ ਵੀ ਤੁਸੀਂ ਬਹੁਤ ਵਧੀਆ ਲੱਗਦੇ ਹੋ, ਮੈਂ ਵੀ ਤੁਹਾਨੂੰ ਬਹੁਤ ਪਸੰਦ ਕਰਦੀ ਹਾਂ। ਫਿਰ ਇੱਕ ਸਰੂਰ ਜਿਹਾ ਆ ਰਿਹਾ ਸੀ ਤੇ ਮੇਰੇ ਹੱਥ ਆਪਣੇ ਆਪ ਹੀ ਚੱਲ ਰਹੇ ਸੀ। ਇੱਦਾਂ ਨਹੀਂ ਸੀ ਕਿ ਮੈਂ ਇਕੱਲਾ ਹੀ ਸਭ ਕੁਝ ਕਰ ਰਿਹਾ ਸੀ, ਨਿਸ਼ਾ ਪੂਰਾ ਮੇਰਾ ਸਾਥ ਦੇ ਰਹੀ ਸੀ। ਨਿਸ਼ਾ ਮੈਨੂੰ ਚੰਗੀ ਲੱਗਦੀ ਸੀ, ਪਰ ਉਹ ਮੇਰਾ ਪੂਰਾ ਸਾਥ ਦੇ ਰਹੀ ਸੀ। ਉਸ ਦੇ ਕਦਮ ਨਾਲ ਮੈਨੂੰ ਬੇਚੈਨੀ ਹੋ ਰਹੀ ਸੀ ਤੇ ਮੈਂ ਤੜਫ ਰਿਹਾ ਸੀ। ਤੜਫਦੀ ਰਾਤ ਵਿੱਚ ਮੈਂ ਬਾਹਰ ਦਾ ਮੌਸਮ ਵੇਖ ਕੇ ਹੋਰ ਵੀ ਜ਼ਿਆਦਾ ਹੈਰਾਨ ਹੋ ਰਿਹਾ ਸੀ ਤੇ ਵਧੀਆ ਮਹਿਸੂਸ ਕਰ ਰਿਹਾ ਸੀ। ਬਾਹਰ ਦਾ ਮੌਸਮ ਬਹੁਤ ਹੀ ਵਧੀਆ ਸੀ ਤੇ ਠੰਡਾ ਸੀ, ਪਰ ਅੰਦਰ ਅੱਗ ਲੱਗੀ ਸੀ ਤੇ ਹੁਣ ਮੈਂ ਵੀ ਆਪਣੇ ਆਪ 'ਤੇ ਕਾਬੂ ਨਹੀਂ ਕਰ ਪਾ ਰਿਹਾ ਸੀ। ਆਖਰ ਮੈਂ ਵੀ ਕਦੋਂ ਤੱਕ ਆਪਣੇ ਆਪ ਨੂੰ ਰੋਕਦਾ। ਮੇਰੇ ਹੱਥ ਛੇਤੀ ਤੇਜ਼ੀ ਨਾਲ ਨਿਸ਼ਾ ਦੇ ਵੱਲ ਜਾ ਰਹੇ ਸੀ ਅਤੇ ਇੱਕ ਦੂਰੀ ਨੂੰ ਪਰੇ ਕਰ ਰਹੇ ਸੀ। ਅਸੀਂ ਦੋਨੋਂ ਇੱਕ ਦੂਜੇ ਦੇ ਬਿਲਕੁਲ ਨੇੜੇ ਆ ਗਏ ਸੀ ਅਤੇ ਉਸ ਤੋਂ ਬਾਅਦ ਇੱਕ ਦੂਜੇ ਦੇ ਸਾਹਾਂ ਨੂੰ ਮਹਿਸੂਸ ਕਰ ਰਹੇ ਸੀ। ਸਾਹ ਬਹੁਤ ਤੇਜ਼ੀ ਨਾਲ ਚੱਲ ਰਹੇ ਸੀ, ਜਿੱਦਾਂ ਕੋਈ ਜੀਵਨ ਸਾਥੀ ਕਰਦਾ ਹੈ, ਅਤੇ ਮੇਰੇ ਜ਼ਿਆਦਾ ਜ਼ੋਰ ਦੇਣ 'ਤੇ ਉਹ ਮੇਰੇ ਬਿਲਕੁਲ ਨੇੜੇ ਸੀ ਅਤੇ ਮੈਂ ਜੋ ਚੀਜ਼ ਹਮੇਸ਼ਾ ਲਈ ਸੋਚਦਾ ਸੀ, ਅੱਜ ਉਹ ਪੂਰੀ ਹੋ ਰਹੀ ਸੀ। ਮੈਂ ਆਪਣੇ ਆਪ ਨੂੰ ਸੰਭਾਲਣ ਲੱਗਾ, ਆਪਣੇ ਆਪ ਨੂੰ ਸਮਝਾ ਰਿਹਾ ਸੀ, ਪਰ ਨਿਸ਼ਾ ਪੂਰੀ ਤਰ੍ਹਾਂ ਡੁੱਬ ਚੁੱਕੀ ਸੀ ਅਤੇ ਮੈਂ ਉਸ ਨੂੰ ਵਧੀਆ ਲੱਗ ਰਿਹਾ ਸੀ ਤੇ ਮੈਂ ਆਪਣੀ ਪੂਰੀ ਮਨਮਰਜ਼ੀ ਕਰ ਰਿਹਾ ਸੀ।
ਨਿਸ਼ਾ ਨੂੰ ਸਭ ਚੰਗਾ ਲੱਗ ਰਿਹਾ ਸੀ। ਉਸ ਨੂੰ ਕੁਝ ਵੀ ਗਲਤ ਨਹੀਂ ਲੱਗ ਰਿਹਾ ਸੀ ਤੇ ਉਹ ਕਹਿ ਰਹੀ ਸੀ ਕਿ ਮੈਂ ਤੁਹਾਨੂੰ ਸ਼ੁਰੂ ਤੋਂ ਪਸੰਦ ਕਰਦੀ ਹਾਂ, ਬਸ ਡਰ ਅਤੇ ਸ਼ਰਮ ਕਰਕੇ ਮੈਂ ਤੁਹਾਨੂੰ ਕਦੀ ਕਿਹਾ ਨਹੀਂ ਤੇ ਨਾ ਹੀ ਕਹਿ ਸਕੀ। ਉਸ ਦੀਆਂ ਗੱਲਾਂ ਸੁਣ ਕੇ ਮੈਂ ਹੈਰਾਨ ਸੀ ਤੇ ਆਪਣੇ ਮੂੰਹ ਤੋਂ ਮੈਂ ਕੁਝ ਵੀ ਨਾ ਕਿਹਾ। ਉਸ ਦੀ ਇਹ ਗੱਲ ਮੈਨੂੰ ਹੋਰ ਭੜਕਾ ਰਹੀ ਸੀ ਤੇ ਮੈਂ ਬੇਕਾਬੂ ਹੋ ਕੇ ਆਪਣਾ ਆਪਾ ਖੋ ਰਿਹਾ ਸੀ ਤੇ ਬੇਚੈਨ ਸੀ। ਉਸ ਦੀ ਆਵਾਜ਼ ਸਾਰੇ ਘਰ ਦੇ ਵਿੱਚ ਗੂੰਜ ਰਹੀ ਸੀ। ਕੁਝ ਚਿਰ ਪਿੱਛੋਂ ਉਹ ਸ਼ਾਂਤ ਹੋ ਗਈ ਅਤੇ ਇੱਦਾਂ ਹੀ ਮੈਂ ਵੀ ਸ਼ਾਂਤ ਹੋ ਗਿਆ ਸੀ। ਇੱਕ ਠੰਡਕ ਦਾ ਅਹਿਸਾਸ ਹੋ ਰਿਹਾ ਸੀ। ਫਿਰ ਪੂਰੀ ਰਾਤ ਕਮਰੇ ਵਿੱਚ ਪਤਾ ਨਹੀਂ ਕਿੰਨੀ ਕੁ ਵਾਰੀ ਤੂਫਾਨ ਆਇਆ ਅਤੇ ਸ਼ਾਂਤ ਹੋਇਆ ਅਤੇ ਸਵੇਰ ਹੋਈ ਤਾਂ ਮੈਨੂੰ ਸ਼ਰਮ ਆ ਰਹੀ ਸੀ। ਨਿਸ਼ਾ ਵੀ ਮੇਰੇ ਨਾਲ ਹੀ ਸੀ ਅਤੇ ਅੱਖਾਂ ਨਹੀਂ ਮਿਲਾ ਪਾ ਰਹੀ ਸੀ ਤੇ ਨਾ ਹੀ ਮੇਰੇ ਨਾਲ ਗੱਲ ਕਰ ਪਾ ਰਹੀ ਸੀ। ਉਹ ਸਵੇਰੇ ਉੱਠੀ ਅਤੇ ਉਹ ਆਪਣੇ ਆਪ ਨੂੰ ਠੀਕ ਕਰਨ ਲੱਗੀ। ਬਹੁਤ ਔਖੀ ਤੁਰ ਰਹੀ ਸੀ। ਉਸ ਦੀ ਹਾਲਤ ਵੇਖ ਕੇ ਮੈਨੂੰ ਬਹੁਤ ਜ਼ਿਆਦਾ ਖਰਾਬ ਲੱਗ ਰਿਹਾ ਸੀ ਤੇ ਫਿਰ ਉਹ ਆਪਣੇ ਘਰ ਚਲੀ ਗਈ ਸੀ ਤੇ ਫਿਰ ਕਦੀ ਵੀ ਨਾ ਆਈ ਅਤੇ ਉਸ ਦਿਨ ਤੋਂ ਬਾਅਦ ਉਹ ਮੈਨੂੰ ਕਦੀ ਨਹੀਂ ਮਿਲੀ। ਜੇਕਰ ਮੈਂ ਉਸ ਨੂੰ ਪਸੰਦ ਨਹੀਂ ਸੀ ਤਾਂ ਉਸ ਨੂੰ ਪਹਿਲਾਂ ਹੀ ਕਹਿ ਦੇਣਾ ਚਾਹੀਦਾ ਸੀ। ਮੈਂ ਉਸ ਨੂੰ ਕਦੀ ਵੀ ਆਪਣੇ ਨੇੜੇ ਨਾ ਲਿਆਉਂਦਾ। ਮੈਂ ਉਸ ਲਈ ਤੜਫ ਰਿਹਾ ਹਾਂ ਤੇ ਉਸ ਨੂੰ ਮਿਲਣਾ ਚਾਹੁੰਦਾ ਸੀ। ਮੈਂ ਉਸ ਦੇ ਘਰ ਪਤਾ ਕੀਤਾ ਤਾਂ ਪਤਾ ਲੱਗਾ ਕਿ ਨਿਸ਼ਾ ਹੁਣ ਹੋਸਟਲ ਵਿੱਚ ਪੜ੍ਹਦੀ ਹੈ ਤੇ ਉੱਥੇ ਹੀ ਰਹਿਣ ਲੱਗ ਗਈ ਹੈ। ਇਹ ਸੁਣ ਕੇ ਮੈਂ ਬਹੁਤ ਉਦਾਸ ਹੋ ਗਿਆ ਸੀ। ਮੈਨੂੰ ਬੜੀ ਬੇਚੈਨੀ ਸੀ। ਸ਼ਾਇਦ ਮੇਰੇ ਤੋਂ ਜੋ ਗਲਤੀ ਹੋਈ ਉਹ ਸਹੀ ਨਹੀਂ ਸੀ। ਇਹੀ ਗੱਲ ਮਾੜੀ ਸੀ ਕਿ ਮੈਂ ਜੋ ਕੀਤਾ ਗਲਤ ਕੀਤਾ ਤੇ ਮੈਂ ਆਪਣੀ ਮਰਿਆਦਾ ਪਾਰ ਕੀਤੀ। ਦੋਸਤੋ, ਜੋ ਵੀ ਗਲਤੀ ਮੇਰੇ ਤੋਂ ਹੋਈ, ਕਦੀ ਵੀ ਕਿਸੇ ਇਨਸਾਨ ਨੂੰ ਉਹ ਗਲਤੀ ਨਹੀਂ ਕਰਨੀ ਚਾਹੀਦੀ, ਕਿਉਂਕਿ ਸਾਨੂੰ ਹਮੇਸ਼ਾ ਆਪਣੀ ਮਰਿਆਦਾ ਦੇ ਵਿੱਚ ਹੀ ਰਹਿਣਾ ਚਾਹੀਦਾ ਹੈ। ਆਪਣੀ ਮਰਿਆਦਾ ਵਿੱਚ ਰਹਿ ਕੇ ਹੀ ਅਸੀਂ ਰਿਸ਼ਤਿਆਂ ਨੂੰ ਨਿਭਾ ਸਕਦੇ ਹਾਂ। ਇਸ ਗੱਲ ਦਾ ਅਹਿਸਾਸ ਮੈਨੂੰ ਸਾਰੀ ਜ਼ਿੰਦਗੀ ਰਹਿਣਾ ਹੈ ਕਿ ਮੈਂ ਉਸ ਦੇ ਨਾਲ ਗਲਤ ਕੀਤਾ। ਜੇ ਤੁਹਾਨੂੰ ਕਹਾਣੀ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਕਰਿਓ। ਚੈਨਲ ਤੇ ਪਹਿਲੀ ਵਾਰੀ ਆਏ ਹੋ, ਸਬਸਕ੍ਰਾਈਬ ਜ਼ਰੂਰ ਕਰਿਓ। ਆਪਾਂ ਫੇਰ ਮਿਲਾਂਗੇ ਸੋਹਣੀ ਜਿਹੀ ਕਹਾਣੀ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੇ ਕਹਾਣੀ ਨੂੰ ਲਾਈਕ ਜ਼ਰੂਰ ਕਰਿਓ, ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰਿਓ। ਪਹਿਲੀ ਵਾਰੀ ਆਏ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਫਿਰ ਮਿਲਾਂਗੇ। ਧੰਨਵਾਦ ਤੁਹਾਡਾ ਸਾਰਿਆਂ ਦਾ।